Peera di Ibadat channel ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਕਿ ਜਿਹੜੇ ਭਗਤ ਆਪਣੇ ਘਰਾਂ ਵਿੱਚ ਪੀਰਾਂ ਦੇ ਚਿਰਾਗ ਰੌਸ਼ਨ ਕਰਦੇ ਨੇ, ਉਹਨਾਂ ਨੂੰ ਚਿਰਾਗਾਂ ਵਾਲੇ ਕਮਰੇ ਵਿੱਚ ਇਹ ਪੰਜ ਚੀਜ਼ਾਂ ਭੁੱਲ ਕੇ ਵੀ ਨਹੀਂ ਰੱਖਣੀਆਂ ਚਾਹੀਦੀਆਂ। ਜੇਕਰ ਉਹ ਫੇਰ ਵੀ ਇਹਨਾਂ ਗੱਲਾਂ ਨੂੰ ਅਣਗੌਲਿਆਂ ਕਰਕੇ ਪੀਰਾਂ ਦੀ ਬੇਅਦਬੀ ਕਰਦੇ ਰਹਿੰਦੇ ਨੇ ਤਾਂ ਫੇਰ ਉਹ ਹਮੇਸ਼ਾ ਦੁਖੀ ਹੀ ਰਹਿਣਗੇ। ਉਹਨਾਂ ਦੇ ਘਰ ਵਿੱਚੋਂ ਗਰੀਬੀ ਅਤੇ ਬਿਮਾਰੀਆਂ ਕਦੇ ਨਹੀਂ ਜਾਣਗੀਆਂ। ਸੰਗਤ ਜੀ, ਇਹ ਗੱਲਾਂ ਜਾਣਨੀਆਂ ਬਹੁਤ ਹੀ ਜ਼ਰੂਰੀ ਹਨ, ਖਾਸ ਕਰ ਉਹਨਾਂ ਭਗਤਾਂ ਲਈ ਜਿਨ੍ਹਾਂ ਨੇ ਪੀਰਾਂ ਦੇ ਸਥਾਨ ਆਪਣੇ ਘਰਾਂ ਵਿੱਚ ਬਣਾਏ ਹੋਏ ਹਨ ਅਤੇ ਜਿਨ੍ਹਾਂ ਨੇ ਪੀਰਾਂ ਦੇ ਚਿਰਾਗਾਂ ਦੀ ਸੇਵਾ ਘਰ ਵਿੱਚ ਕਰਨੀ ਹੈ। ਉਹਨਾਂ ਭਗਤਾਂ ਲਈ ਵੀ ਇਹ ਵੀਡੀਓ ਬਹੁਤ ਹੀ ਖਾਸ ਤੇ ਮਹੱਤਵਪੂਰਨ ਵੀਡੀਓ ਹੈ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਜ਼ਰੂਰ ਬਣੋ ਅਤੇ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਇਹਨਾਂ ਵੀਡੀਓਜ਼ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਇਹ ਵੀ ਇੱਕ ਤਰ੍ਹਾਂ ਨਾਲ ਭਲੇ ਦਾ ਹੀ ਕੰਮ ਹੈ। ਆਓ ਸੰਗਤ ਜੀ, ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਅਤੇ ਜਾਣਦੇ ਹਾਂ ਕਿ ਸਾਨੂੰ ਪੀਰਾਂ ਦੇ ਚਿਰਾਗਾਂ ਵਾਲੇ ਕਮਰੇ ਵਿੱਚ ਉਹ ਕਿਹੜੀਆਂ ਪੰਜ ਚੀਜ਼ਾਂ ਕਦੇ ਨਹੀਂ ਰੱਖਣੀਆਂ ਚਾਹੀਦੀਆਂ। ਸੰਗਤ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਯਾਦ ਰੱਖੋ ਕਿ ਜਿਸ ਥਾਂ ਪੀਰਾਂ ਦੇ ਚਿਰਾਗ ਲੱਗਦੇ ਨੇ ਉੱਥੇ ਉਹਨਾਂ ਦਾ ਪਹਿਰਾ ਤਾਂ ਹੀ ਹੋਵੇਗਾ ਜੇਕਰ ਉਸ ਥਾਂ ਨੂੰ ਤੁਸੀਂ ਪਵਿੱਤਰ ਰੱਖਦੇ ਹੋ। ਇੱਦਾਂ ਨਹੀਂ ਕਰਨਾ ਚਾਹੀਦਾ ਕਿ ਜਿਸ ਕਮਰੇ ਵਿੱਚ ਤੁਸੀਂ ਚਿਰਾਗ ਰੌਸ਼ਨ ਕੀਤਾ ਹੈ ਉਸੇ ਕਮਰੇ ਦੇ ਦਰਵਾਜ਼ੇ ਤੇ ਤੁਸੀਂ ਚੱਪਲਾਂ ਖੋਲ੍ਹੀਆਂ ਹੋਈਆਂ ਨੇ ਤੇ ਕੂੜਾ ਕਰਕਟ ਖਿਲਾਰਿਆ ਹੋਇਆ ਹੈ। ਸੰਗਤ ਜੀ, ਪੀਰਾਂ ਨੇ ਜਾਂ ਕਿਸੇ ਵੀ ਚੰਗੀ ਸ਼ਕਤੀ ਨੇ ਜਦ ਸਾਡੇ ਘਰ ਫੇਰਾ ਪਾਉਣਾ ਹੋਵੇ ਤਾਂ ਉਹਨਾਂ ਲਈ ਪਵਿੱਤਰਤਾ ਬਹੁਤ ਜ਼ਰੂਰੀ ਹੁੰਦੀ ਹੈ। ਪਵਿੱਤਰ ਸ਼ਕਤੀਆਂ ਪਵਿੱਤਰਤਾ ਮੰਗਦੀਆਂ ਨੇ ਅਤੇ ਬੁਰੀਆਂ ਅਤੇ ਗੰਦੀਆਂ ਸ਼ਕਤੀਆਂ ਹਮੇਸ਼ਾ ਗੰਦਗੀ ਵਾਲੀਆਂ ਥਾਵਾਂ ਤੇ ਆਪਣਾ ਪਹਿਰਾ ਰੱਖਦੀਆਂ ਨੇ। ਇਸ ਲਈ ਇਸ ਗੱਲ ਦਾ ਹਮੇਸ਼ਾ ਖਿਆਲ ਰੱਖਣਾ ਹੈ ਕਿ ਪੀਰਾਂ ਦੇ ਕਮਰੇ ਦੇ ਦਰਵਾਜ਼ੇ ਜਾਂ ਰਸਤੇ ਵਿੱਚ ਕਦੇ ਵੀ ਜੁੱਤੀਆਂ ਚੱਪਲਾਂ ਨਹੀਂ ਖਿਲਾਰਨੀਆਂ ਅਤੇ ਉੱਥੇ ਕੂੜਾ ਕਰਕਟ ਨਹੀਂ ਪਿਆ ਹੋਣਾ ਚਾਹੀਦਾ। ਹੁਣ ਗੱਲ ਕਰਦੇ ਹਾਂ ਦੂਜੀ ਚੀਜ਼ ਦੀ। ਦੂਜੀ ਚੀਜ਼ ਸੰਗਤ ਜੀ, ਤੁਸੀਂ ਚਿਰਾਗਾਂ ਵਾਲੇ ਕਮਰੇ ਵਿੱਚ ਕਦੇ ਵੀ ਸ਼ਰਾਬ ਨਹੀਂ ਰੱਖਣੀ ਅਤੇ ਨਾ ਹੀ ਸ਼ਰਾਬ ਪੀਤਾ ਬੰਦਾ ਉਸ ਥਾਂ ਤੇ ਵੜਨਾ ਚਾਹੀਦਾ ਹੈ। ਕਈ ਵਾਰ ਸਾਡੇ ਕੋਈ ਖਾਣ ਪੀਣ ਵਾਲਾ ਗੈਸਟ ਆ ਜਾਂਦਾ ਹੈ ਤੇ ਅਸੀਂ ਉਸ ਨੂੰ ਰੋਕਦੇ ਨਹੀਂ ਤੇ ਉਹ ਸ਼ਰਾਬ ਪੀ ਕੇ ਉਸੇ ਕਮਰੇ ਵਿੱਚ ਸੌਂ ਜਾਂਦਾ ਹੈ। ਅਜਿਹੀਆਂ ਗਲਤੀਆਂ ਤੁਸੀਂ ਨਹੀਂ ਕਰਨੀਆਂ। ਹੋ ਸਕਦਾ ਹੈ ਉਸ ਨੂੰ ਇਸ ਗੱਲ ਦਾ ਪਤਾ ਨਾ ਹੋਵੇ ਕਿ ਤੁਸੀਂ ਉਸੇ ਕਮਰੇ ਵਿੱਚ ਚਿਰਾਗ ਕਰਦੇ ਹੋ, ਪਰ ਤੁਸੀਂ ਆਪ ਇਸ ਗੱਲ ਦਾ ਖਿਆਲ ਰੱਖਣਾ ਹੈ ਕਿ ਕਦੇ ਵੀ ਪੀਰਾਂ ਦੇ ਚਿਰਾਗਾਂ ਵਾਲੇ ਕਮਰੇ ਵਿੱਚ ਨਾ ਤਾਂ ਕੋਈ ਸ਼ਰਾਬ ਦੀ ਬੋਤਲ ਜਾਣੀ ਚਾਹੀਦੀ ਹੈ ਅਤੇ ਨਾ ਹੀ ਸ਼ਰਾਬ ਪੀਤੀ ਵਾਲਾ ਕੋਈ ਬੰਦਾ ਉੱਥੇ ਹੋਣਾ ਚਾਹੀਦਾ ਹੈ। ਹੁਣ ਆਉਂਦੀ ਹੈ ਤੀਜੀ ਚੀਜ਼ ਦੀ ਗੱਲ। ਤੀਜੀ ਚੀਜ਼ ਹੁੰਦੀ ਹੈ ਸੰਗਤ ਜੀ, ਪੁਰਾਣੇ ਅਤੇ ਗੰਦੇ ਮੰਦੇ ਕੱਪੜੇ ਉਸ ਕਮਰੇ ਵਿੱਚ ਖਿਲਾਰੀ ਰੱਖਣੇ ਜਾਂ ਟੰਗਣੇ। ਕਈ ਘਰਾਂ ਵਿੱਚ ਦਰਵਾਜ਼ਿਆਂ ਮਗਰ ਪੁਰਾਣੇ ਅਤੇ ਗੰਦੇ ਮੰਦੇ ਕੱਪੜੇ ਅਸੀਂ ਟੰਗੇ ਹੁੰਦੇ ਹਨ ਅਤੇ ਦੂਜੇ ਪਾਸੇ ਪੀਰਾਂ ਦੇ ਚਿਰਾਗ ਅਸੀਂ ਲਾਏ ਹੁੰਦੇ ਹਨ। ਤੁਸੀਂ ਖੁਦ ਸੋਚੋ ਕਿ ਇਹ ਚੀਜ਼ ਭਲਾ ਚੰਗੀ ਲੱਗਦੀ ਹੈ? ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਇਹ ਸਭ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਬਹੁਤ ਫਰਕ ਪੈਂਦਾ ਹੈ। ਅਸੀਂ ਇਸ ਗੱਲ ਨੂੰ ਭੁੱਲ ਜਾਂਦੇ ਹਾਂ ਕਿ ਪੀਰਾਂ ਨੂੰ ਇਹ ਚੀਜ਼ਾਂ ਪਸੰਦ ਨਹੀਂ ਹਨ। ਉਹ ਹਮੇਸ਼ਾ ਸਫਾਈ ਅਤੇ ਪਵਿੱਤਰਤਾ ਵਾਲੇ ਘਰਾਂ ਵਿੱਚ ਹੀ ਆਪਣਾ ਪਹਿਰਾ ਰੱਖਦੇ ਨੇ।
ਸੰਗਤ ਜੀ, ਚੌਥੀ ਚੀਜ਼ ਜੋ ਪੀਰਾਂ ਦੇ ਕਮਰੇ ਵਿੱਚ ਤੁਸੀਂ ਨਹੀਂ ਹੋਣ ਦੇਣੀ, ਉਹ ਹੈ ਕਿ ਉਸ ਕਮਰੇ ਨੂੰ ਸਾਫ਼ ਸੁਥਰਾ ਰੱਖਣਾ ਹੈ। ਕਦੇ ਵੀ ਪੀਰਾਂ ਦੇ ਚਿਰਾਗਾਂ ਵਾਲੇ ਕਮਰੇ ਵਿੱਚ ਜਾਲੇ ਨਹੀਂ ਲੱਗਣ ਦੇਣੇ ਚਾਹੀਦੇ। ਅਸੀਂ ਕਈ ਘਰਾਂ ਵਿੱਚ ਦੇਖਿਆ ਹੈ ਕਿ ਉਹਨਾਂ ਨੇ ਘਰ ਦੇ ਬਾਕੀ ਕਮਰੇ ਸਾਫ਼ ਸੁਥਰੇ ਰੱਖੇ ਹੁੰਦੇ ਨੇ, ਪਰ ਜਿਸ ਕਮਰੇ ਵਿੱਚ ਉਹ ਚਿਰਾਗ ਕਰਦੇ ਨੇ ਉੱਥੇ ਧੂੜ ਮਿੱਟੀ ਅਤੇ ਜਾਲੇ ਲੱਗੇ ਹੁੰਦੇ ਹਨ। ਉਹ ਡਰਦੇ ਹੋਏ ਪੀਰਾਂ ਦੀਆਂ ਫੋਟੋਆਂ ਅਤੇ ਉਸ ਥਾਂ ਦੀ ਸਫਾਈ ਹੀ ਨਹੀਂ ਕਰਦੇ ਕਿ ਕਿਤੇ ਕੋਈ ਬੇਅਦਬੀ ਹੋ ਜਾਵੇਗੀ। ਪੀਰਾਂ ਦੀਆਂ ਫੋਟੋਆਂ ਉੱਪਰ ਗਰਦ ਪਈ ਹੁੰਦੀ ਹੈ। ਜੋ ਪੀਰਾਂ ਅੱਗੇ ਫੁੱਲ ਰੱਖੇ ਸਨ ਤਾਂ ਉਹ ਵੀ ਕਿੰਨੇ ਕਿੰਨੇ ਦਿਨ ਪਏ ਰਹਿੰਦੇ ਹਨ ਅਤੇ ਮੁਰਝਾਏ ਹੁੰਦੇ ਹਨ। ਕਦੇ ਵੀ ਤੁਸੀਂ ਇਹ ਕੰਮ ਨਹੀਂ ਕਰਨੇ। ਪੀਰਾਂ ਅੱਗੇ ਤਾਜ਼ੇ ਫੁੱਲ ਰੱਖੋ ਅਤੇ ਅਗਲੇ ਦਿਨ ਉਹਨਾਂ ਨੂੰ ਬਦਲ ਦੇਵੋ ਜਾਂ ਉੱਥੋਂ ਚੁੱਕ ਦੇਵੋ। ਹਰ ਰੋਜ਼ ਪੀਰਾਂ ਦੀਆਂ ਫੋਟੋਆਂ ਤੇ ਕੱਪੜਾ ਮਾਰੋ। ਸੰਗਤ ਜੀ, ਜਿੰਨੀ ਸੇਵਾ ਤੁਸੀਂ ਪਿਆਰ ਨਾਲ ਕਰੋਗੇ, ਓਨਾ ਪੀਰਾਂ ਦੀ ਨਜ਼ਰ ਵਿੱਚ ਛੇਤੀ ਆਵੋਗੇ। ਪੰਜਵੀਂ ਗੱਲ ਸੰਗਤ ਜੀ, ਸਭ ਤੋਂ ਜ਼ਰੂਰੀ ਇਹ ਹੈ ਕਿ ਕਦੇ ਵੀ ਪੀਰਾਂ ਦੇ ਚਿਰਾਗਾਂ ਵਾਲੇ ਕਮਰੇ ਵਿੱਚ ਤੁਸੀਂ ਰੌਲਾ ਰੱਪਾ ਨਹੀਂ ਪਾਉਣਾ ਹੈ। ਪੀਰਾਂ ਦੇ ਚਿਰਾਗਾਂ ਵਾਲੇ ਕਮਰੇ ਵਿੱਚ ਰੌਲਾ ਰੱਪਾ ਨਹੀਂ ਪਾਉਣਾ ਚਾਹੀਦਾ, ਖਾਸ ਕਰ ਜਦੋਂ ਚਿਰਾਗ ਰੌਸ਼ਨ ਕੀਤੇ ਹੋਣ। ਉਸ ਵੇਲੇ ਤਾਂ ਉਸ ਥਾਂ ਤੇ ਪੂਰਨ ਸ਼ਾਂਤੀ ਹੋਣੀ ਚਾਹੀਦੀ ਹੈ ਜਾਂ ਹੌਲੀ ਆਵਾਜ਼ ਵਿੱਚ ਤੁਸੀਂ ਕਵਾਲੀਆਂ ਲਾ ਸਕਦੇ ਹੋ, ਪਰ ਉੱਥੇ ਦੁਨਿਆਵੀ ਜਾਂ ਘਰ ਦੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਉਸ ਥਾਂ ਤੇ ਕੇਵਲ ਬੰਦਗੀ ਜਾਂ ਰੱਬ ਦੇ ਨਾਮ ਦੀ ਗੱਲ ਹੋਣੀ ਚਾਹੀਦੀ ਹੈ। ਪੀਰਾਂ ਦਾ ਅਦਬ ਕਰਨਾ ਚਾਹੀਦਾ ਹੈ। ਅਸੀਂ ਜੇਕਰ ਪੀਰਾਂ ਨੂੰ ਘਰ ਵਿੱਚ ਥਾਂ ਦਿੱਤੀ ਹੈ ਤਾਂ ਅਸੀਂ ਉਹਨਾਂ ਨੂੰ ਘਰ ਦੇ ਬਜ਼ੁਰਗ ਸਮਝਣਾ ਹੈ ਅਤੇ ਉਹਨਾਂ ਦਾ ਪੂਰਾ ਸਤਿਕਾਰ ਕਰਨਾ ਹੈ। ਹਰ ਗੱਲ ਉਹਨਾਂ ਨਾਲ ਕਰਨੀ ਹੈ। ਕਿਤੇ ਜਾਣਾ ਹੋਵੇ ਉਹਨਾਂ ਨੂੰ ਮੱਥਾ ਟੇਕ ਕੇ ਜਾਣਾ ਹੈ, ਉਹਨਾਂ ਦੀ ਆਗਿਆ ਲੈ ਕੇ ਜਾਣੀ ਹੈ। ਵਾਪਸ ਆ ਕੇ ਹੱਥ ਮੂੰਹ ਧੋ ਕੇ ਪੀਰਾਂ ਦਾ ਸ਼ੁਕਰਾਨਾ ਕਰਨਾ ਹੈ ਕਿ ਤੁਹਾਡੀ ਕਿਰਪਾ ਨਾਲ ਸੁੱਖੀ ਸਾਂਦੀ ਅਸੀਂ ਘਰ ਵਾਪਸ ਆ ਗਏ ਹਾਂ। ਹਰ ਕੰਮ ਤੋਂ ਪਹਿਲਾਂ ਉਹਨਾਂ ਨੂੰ ਮਨੋਂ ਯਾਦ ਕਰਨਾ ਹੈ, ਉਹਨਾਂ ਦੀ ਆਗਿਆ ਲੈ ਕੇ ਹੀ ਤੁਸੀਂ ਚੱਲਣਾ ਹੈ। ਸੰਗਤ ਜੀ, ਇਹ ਗੱਲਾਂ ਤੁਹਾਨੂੰ ਹੋਰ ਕਿਤੋਂ ਨਹੀਂ ਮਿਲਣਗੀਆਂ। ਇਹਨਾਂ ਗੱਲਾਂ ਦਾ ਤੁਸੀਂ ਹਮੇਸ਼ਾ ਧਿਆਨ ਰੱਖਣਾ ਹੈ। ਇਹ ਗੱਲਾਂ ਤੁਸੀਂ ਆਪਣੇ ਜੀਵਨ ਵਿੱਚ ਉਤਾਰ ਲੈਣੀਆਂ ਨੇ। ਇਸ ਤਰ੍ਹਾਂ ਕਰਨ ਨਾਲ ਤੁਸੀਂ ਛੇਤੀ ਹੀ ਪੀਰਾਂ ਦੀ ਕਿਰਪਾ ਪ੍ਰਾਪਤ ਕਰ ਲਵੋਗੇ ਅਤੇ ਤੁਹਾਡੇ ਲਗਾਏ ਜਾਂਦੇ ਚਿਰਾਗ ਅਤੇ ਤੁਹਾਡੀ ਇਬਾਦਤ ਵੀ ਸਫਲ ਹੋਵੇਗੀ। ਜੇਕਰ ਤੁਸੀਂ ਇਹ ਗੱਲਾਂ ਧਿਆਨ 'ਚ ਰੱਖੋਗੇ ਅਤੇ ਪੂਰੇ ਤਨੋਂ ਮਨੋਂ ਪੀਰਾਂ ਨਾਲ ਇਸ਼ਕ ਕਰੋਗੇ ਤਾਂ ਪੀਰ ਵੀ ਤੁਹਾਡੀ ਬਹੁਤ ਛੇਤੀ ਬਾਂਹ ਫੜਨਗੇ। ਸੰਗਤ ਜੀ, ਆਸ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਵੇਗੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।